ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਝਕੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਵਿਖੇ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਦੀ ਖਾਸ meeting ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੋਹਲ, ਪ੍ਰਧਾਨ ਹਰਭੁਪਿੰਦਰਜੀਤ ਸਿੰਘ ਭਿੰਦਾ ਸਮਰਾ, ਵਾਈਸ ਪ੍ਰਧਾਨ ਭੁਪਿੰਦਰ ਸਿੰਘ ਖਾਲਸਾ, ਜਨਰਲ ਸਕੱਤਰ ਹਰਮੇਸ਼ ਲਾਲ ਡੀਪੀ ਤੋਂ ਇਲਾਵਾ ਸਰਦਾਰ ਸੁਖਵਿੰਦਰ ਸਿੰਘ ਜੰਡਿਆਲਾ ਅਤੇ ਸਰਦਾਰ ਨਰਿੰਦਰ ਸਿੰਘ ਇੰਸਪੈਕਟਰ ਬੀਐਸਐਫ ਦੀ ਦੇਖਰੇਖ ਹੇਠ ਕੀਤੀ ਗਈ। ਇਸ ਮੌਕੇ ਤੇ ਹਾਜ਼ਰ ਮੈਂਬਰਾਂ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਸੁਸਾਇਟੀ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਰ੍ਹਵੀਂ ਕੈਪੀਟਲ ਸਮਾਲ ਫਾਈਨੈਂਸ ਬੈਂਕ ਪੇਂਡੂ ਹਾਕੀ ਲੀਗ ਤਿੰਨ ਨਵੰਬਰ ਤੋਂ ਕਰਵਾਈ ਜਾ ਰਹੀ ਹੈ। ਇਸ ਵਾਰ ਹਾਕੀ ਲੀਗ ਦਾ ਉਦਘਾਟਨੀ ਸਮਾਰੋਹ ਪਿੰਡ ਚਾਨੀਆਂ ਵਿਖੇ ਤਿੰਨ ਨਵੰਬਰ ਨੂੰ ਹੋਵੇਗਾ। ਇਸੇ ਤਰ੍ਹਾਂ ਦਸ ਨਵੰਬਰ ਨੂੰ ਪਿੰਡ ਸਰੀਂਹ ਅਤੇ ਚੌਵੀ ਨਵੰਬਰ ਨੂੰ ਮੰਢਾਲੀ ਸ਼ਰੀਫ ਦੀਆਂ ਗਰਾਊਂਡ ਵਿੱਚ ਹਾਕੀ ਦੇ ਮੁਕਾਬਲੇ ਕਰਵਾਏ ਜਾਣਗੇ। ਤੀਹ ਨਵੰਬਰ ਨੂੰ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਸਮਰਾਏ ਜੰਡਿਆਲਾ ਵਿਖੇ ਚੌਦਾਂ ਤੋਂ ਸਤਾਰਾਂ ਸਾਲ ਉਮਰ ਵਰਗ ਦੇ ਲੜਕੇ ਲੜਕੀਆਂ ਦੇ ਹਾਕੀ ਮੁਕਾਬਲਿਆਂ ਦੇ ਫਾਈਨਲ ਮੈਚ ਅਤੇ ਸਮਾਪਤੀ ਸਮਾਰੋਹ ਪੂਰੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਜਾਵੇਗਾ। ਇਸ ਵਾਰ ਹਾਕੀ ਲੀਗ ਦੌਰਾਨ ਉੱਨੀ ਤੋਂ ਚਾਲੀ ਅਤੇ ਇਸ ਤੋਂ ਵੱਧ ਉਮਰ ਦੇ ਖਿਡਾਰੀਆਂ ਦੇ ਮੈਚ ਖਾਸ ਖਿੱਚ ਦਾ ਕੇਂਦਰ ਰਹਿਣਗੇ। ਇਸ ਮੀਟਿੰਗ ਦੌਰਾਨ ਪ੍ਰਭਪ੍ਰੀਤ ਕੌਰ ਸਮਰਾ, ਪ੍ਰੈਸ ਸਕੱਤਰ ਮਨਜਿੰਦਰ ਸਿੰਘ ਜੰਡਿਆਲਾ, ਮੀਡੀਆ ਸਕੱਤਰ ਮੋਹਿਤ ਕੁਮਾਰ ਸ਼ਰਮਾ, ਰਾਜਵਿੰਦਰ ਧਾਲੀਵਾਲ, ਅਮਿਤ ਸ਼ਰਮਾ, ਸੂਬੇਦਾਰ ਪਰਮਜੀਤ ਸਿੰਘ, ਹਾਕੀ ਕੋਚ ਲਖਬੀਰ ਸਿੰਘ ਲੱਕੀ, ਨੰਬਰਦਾਰ ਕੁਲਵੰਤ ਸਿੰਘ, ਸਚਿਨ ਕੁਮਾਰ, ਗੁਰਪ੍ਰੀਤ ਸਿੰਘ ਟਾਂਡਾ, ਲੇਖਰਾਜ ਮਾਹੀ ਅਤੇ ਹੋਰ ਸੁਸਾਇਟੀ ਮੈਂਬਰ ਇਸ ਮੌਕੇ ਹਾਜ਼ਰ ਸਨ। ਜੰਡਿਆਲਾ ਮੰਝਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਪੇਂਡੂ ਹਾਕੀ ਲੀਗ ਨਾਲ ਸੰਬੰਧਿਤ ਮੀਟਿੰਗ ਸਮਰਾਏ ਜੰਡਿਆਲਾ ਸਕੂਲ ਵਿੱਚ ਕੀਤੀ ਗਈ। ਜਿਹੜਾ ਅਸੀਂ ਯਤਨ ਪਿਛਲੇ ਸਮੇਂ ਵਿੱਚ ਸ਼ੁਰੂ ਕੀਤਾ ਸੀਗਾ ਕਿ ਹਾਕੀ ਨੂੰ ਪ੍ਰਮੋਟ ਕੀਤਾ ਜਾਵੇ ਛੋਟੇ ਬੱਚਿਆਂ ਦੇ ਵਿੱਚ, ਹੁਣ ਹੁਣ ਮੈਨੂੰ ਲੱਗ ਰਿਹਾ ਵੀ ਅਸੀਂ ਉਹਦੇ ਵਿੱਚ ਸਫਲ ਹੁੰਦੇ ਜਾ ਰਹੇ ਹਾਂ, ਜਿਹਦਾ ਨਤੀਜਾ ਇਸ ਵਾਰੀ ਜਿਹੜੀ ਚੈਂਪੀਅਨ ਏਸ਼ੀਅਨ ਚੈਂਪੀਅਨਸ਼ਿਪ ਹੋ ਕੇ ਹਟੀ ਚਾਈਨਾ ਦੇ ਵਿੱਚ, ਉਹਦੇ ਵਿੱਚੋਂ ਸਾਡੀ ਲੀਗ ਦੀ ਪ੍ਰੋਡਕਟ ਇੱਕ ਬੱਚਾ ਗੁਰਜੋਤ ਸਿੰਘ ਉਹਦੇ ਵਿੱਚ ਬੜਾ ਵਧੀਆ ਖੇਡਿਆ। ਉਹ ਸਾਨੂੰ ਉਹਦਾ ਬੜਾ ਮਾਣ ਆ। ਅਸੀਂ ਚਾਹੁੰਦੇ ਇਦਾਂ ਹੀ ਹੋਰ ਬੱਚੇ ਇਸ ਚੀਜ਼ ਤੋਂ ਪ੍ਰ- ਅਹ ਪ੍ਰੇਰਨਾ ਲੈ ਕੇ ਅੱਗੇ ਆਉਣ। ਜਿਹੜਾ ਅਸੀਂ ਯਤਨ ਪਿਛਲੇ ਸਮੇਂ ਵਿੱਚ ਸ਼ੁਰੂ ਕੀਤਾ ਸੀਗਾ ਕਿ ਹਾਕੀ ਨੂੰ ਪ੍ਰਮੋਟ ਕੀਤਾ ਜਾਵੇ ਛੋਟੇ ਬੱਚਿਆਂ ਦੇ ਵਿੱਚ, ਹੁਣ ਹੁਣ ਮੈਨੂੰ ਲੱਗ ਰਿਹਾ ਵੀ ਅਸੀਂ ਉਹਦੇ ਵਿੱਚ ਸਫਲ ਹੁੰਦੇ ਜਾ ਰਹੇ ਹਾਂ, ਜਿਹਦਾ ਨਤੀਜਾ ਇਸ ਵਾਰੀ ਜਿਹੜੀ ਚੈਂਪੀਅਨ ਏਸ਼ੀਅਨ ਚੈਂਪੀਅਨਸ਼ਿਪ ਹੋ ਕੇ ਹਟੀ ਚਾਈਨਾ ਦੇ ਵਿੱਚ, ਉਹਦੇ ਵਿੱਚੋਂ ਸਾਡੀ ਲੀਗ ਦੀ ਪ੍ਰੋਡਕਟ ਇੱਕ ਬੱਚਾ ਗੁਰਜੋਤ ਸਿੰਘ ਉਹਦੇ ਵਿੱਚ ਬੜਾ ਵਧੀਆ ਖੇਡਿਆ, ਉਹ ਸਾਨੂੰ ਉਹਦਾ ਬੜਾ ਮਾਣ ਆ। ਅਸੀਂ ਚਾਹੁੰਦੇ ਇਦਾਂ ਹੀ ਹੋਰ ਬੱਚੇ ਇਸ ਚੀਜ਼ ਤੋਂ ਪ੍ਰ- ਅਹ ਪ੍ਰੇਰਨਾ ਲੈ ਕੇ ਅੱਗੇ ਆਉਣ।
ਪਹਿਲਾਂ ਆਪ ਸਭ ਨੂੰ ਇਸ ਹਾਕੀ ਲੀਗ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੀਆਂ ਸੰਗ ਜਿਹੜੀਆਂ ਇਹ ਆਪਣੇ ਮੈਂਬਰ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜਿਹੜੇ ਇਹਦੇ ਸਾਥ ਦੇ ਰਹੇ ਆ। ਇਸੇ ਤਰ੍ਹਾਂ ਸਾਥ ਅਸੀਂ ਚਾਹੁੰਦੇ ਹਾਂ ਹਾਕੀ ਲੀਗ ਦੇ ਵਿੱਚ। ਔਰ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਹਾਂ ਕਿ ਇਸ ਵਾਰ ਅਸੀਂ ਜਿਹੜੀ ਹਾਕੀ ਲੀਗ ਆ, ਅਸੀਂ ਵਰਿੰਦਰ ਸਿੰਘ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਤੇ ਇੱਕ ਹੋਰ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਇਸ ਹਾਕੀ ਪੇਂਡੂ ਲੀਗ ਦੇ ਵਿੱਚੋਂ ਸਰਦਾਰ ਲਖਵੀਰ ਸਿੰਘ, ਜਿਹੜੇ ਕਿ ਅੱਜ ਇੰਡੀਆ ਟੀਮ ਦੇ ਵਾਸਤੇ ਅੰਪਾਇਰ ਚੁਣੇ ਗਏ ਆ, ਇਹ ਵੀ ਬਹੁਤ ਖੁਸ਼ੀ ਦੀ ਗੱਲ ਹੈ। ਸਾਡਾ ਇਹ ਇਹ ਸਾਰਾ ਕੁਝ ਦੇਖ ਕੇ ਸਾਡਾ ਮਨ ਪ੍ਰਸੰਨ ਹੁੰਦਾ ਕਿ ਜੋ ਅਸੀਂ ਬੀਜ ਬੋਇਆ ਸੀ, ਉਹ ਉਹਨੂੰ ਫਲ ਲੱਗ ਚੁੱਕਾ ਹੈ। ਤਾਂ ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਇਸ ਹਾਕੀ ਲੀਗ ਦੇ ਵਿੱਚ ਹਿੱਸਾ ਬਣਨ ਅਤੇ ਇਸ ਪਿੰਡ ਦਾ ਨਾਂ, ਲੀਗ ਦਾ ਨਾਂ ਤੇ ਦੇਸ਼ ਦਾ ਨਾਂ ਰੌਸ਼ਨ ਕਰ ਸਕੇ ਅਤੇ ਵੱਧ ਤੋਂ ਵੱਧ ਆਓ ਇਸ ਹਾਕੀ ਲੀਗ ਨਾਲ ਜੁੜੀਏ। ਜਿਹੜੇ ਨਸ਼ਿਆਂ ਤੋਂ ਵੀ ਗੁਰੇਜ਼ ਹੋਣਗੇ ਬੱਚੇ, ਨਾਲੇ ਇਹ ਮੋਟੀਵੇਟ ਹੋਣਗੇ, ਨਾਲੇ ਚੰਗੇ ਆਪਣੇ ਜ਼ਿੰਦਗੀ ਦੇ ਟਾਰਗੇਟ ਹੈ ਉਹਨੂੰ ਅਚੀਵ ਕਰ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਹੁਣ ਅਸੀਂ ਬਾਰ੍ਹਵੇਂ ਪੜਾਅ 'ਚ ਪਹੁੰਚ ਚੁੱਕੇ ਹਾਂ। ਪੇਂਡੂ hockey league, capital small finance ਪੇਂਡੂ ਹਾਕੀ ਲੀਗ ਜਿਹੜੀ ਆ, ਸੋ ਇਸ ਸਾਲ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ ਜੀ, ਉਹ ਤਿੰਨ ਨਵੰਬਰ ਤੋਂ ਜਿਹੜੀ ਆ ਸ਼ੁਰੂਆਤ ਹੋਵੇਗੀ ਔਰ ਉਹਦਾ ਫਾਈਨਲ ਤੀਹ ਨਵੰਬਰ ਨੂੰ ਹੋਵੇਗਾ, ਜਿਹੜਾ ਤਿੰਨ ਨਵੰਬਰ ਨੂੰ ਚਾਨੀਆਂ, ਦਸ ਨਵੰਬਰ ਨੂੰ ਸਰੀਂਹ ਔਰ ਚੌਵੀ ਨਵੰਬਰ ਨੂੰ ਮੰਢਾਲੀ ਪਿੰਡ ਔਰ ਜਿਹੜਾ ਤੀਹ ਨਵੰਬਰ ਨੂੰ ਜਿਹੜਾ ਸਮਰਾਏ ਜੰਡਿਆਲਾ ਦੀ ਗਰਾਊਂਡ ਵਿੱਚ, ਹਾਕੀ ਗਰਾਊਂਡ ਦੇ ਵਿੱਚ ਜਿਹੜੇ ਫਾਈਨਲ ਮੁਕਾਬਲੇ ਹੋਣਗੇ। ਸੋ ਮੈਂ ਸਾਰੇ ਇਲਾਕੇ ਨੂੰ ਅਪੀਲ ਕਰਦਾ, ਆਓ ਖੇਡਾਂ ਨਾਲ ਜੁੜੀਏ, ਆਓ ਤੰਦਰੁਸਤੀ ਨਾਲ ਜੁੜੀਏ, ਆਓ ਪਿਆਰ ਨਾਲ ਜੁੜੀਏ, ਆਓ ਸਾਂਝ ਨਾਲ ਜੁੜੀਏ, ਇੱਕ ਇਹੋ ਜਿਹੀ ਉਦਾਹਰਨ ਬਣੀਏ ਕਿ ਖੇਡਾਂ ਨੇ ਸਾਨੂੰ ਇਕੱਠੇ ਕਰ ਦਿੱਤਾ। ਸਾਡੀ ਕੋਈ ਜਾਤ ਨਹੀਂ, ਸਾਡਾ ਕੋਈ ਧਰਮ ਨਹੀਂ, ਜੇ ਸਾਡਾ ਕੋਈ ਧਰਮ ਜਾਂ ਜਾਤ ਹੈ, ਉਹ ਸਾਡੀ ਹਾਕੀ ਹੈ। ਸੋ ਮੈਂ ਤਾਂ ਇੱਕ ਗੱਲ ਕਹਾਂ ਕਹਿਣੀ ਚਾਹੁੰਦਾ, ਜੇ ਆਪਾਂ ਸਮਾਜ ਨੂੰ ਚੰਗਾ ਬਣਾਉਣਾ ਚਾਹੁੰਦੇ ਆ, ਸੋ ਆਪਾਂ ਫਿਰ ਹਾਕੀ ਜਾਂ ਕੋਈ ਹੋਰ ਖੇਡ ਵੀ ਉਹਨੂੰ ਅੱਗੇ ਲੈ ਕੇ ਆਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਲੀਗ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਔਰ ਵੱਧ ਤੋਂ ਵੱਧ ਮੈਚ ਦੇਖਣ ਆਓ। ਔਰ ਇਸ ਲੀਗ ਵਿੱਚ ਇੱਕ ਖਾਸੀਅਤ ਜਿਹੜੀ ਇਸ ਸਾਲ ਇੱਕ ਸਪੈਸ਼ਲ ਐਡ ਕਰ ਰਹੇ ਆ, ਉਹ ਕਰ ਰਹੇ ਆ ਅੰਡਰ ਚੌਦਾਂ, ਅੰਡਰ ਸਤਾਰਾਂ ਲੜਕੇ ਲੜਕੀਆਂ ਅਤੇ ਚਾਲੀ ਪਲੱਸ ਪਲੱਸ ਯੰਗ ਬੱਚੇ ਜਿਹੜੇ ਆ, ਉਹਨਾਂ ਦੇ ਜਿਹੜੇ ਮਿਕਸ ਮੈਚ ਵੀ ਹੋਣਗੇ, ਕਿਉਂਕਿ ਉਹ ਮੋਟੀਵੇਸ਼ਨ ਹੈ। ਬੱਚੇ ਦੇਖਣਗੇ, ਕੋਈ ਕਹੇਗਾ ਮੇਰਾ ਡੈਡੀ ਖੇਡ ਰਿਹਾ, ਮੇਰਾ ਚਾਚਾ ਖੇਡ ਰਿਹਾ, ਮੇਰਾ ਨਾਨਾ ਖੇਡ ਰਿਹਾ, ਮੇਰੇ ਦਾਦਾ ਜੀ ਖੇਡ ਰਹੇ। ਇੱਕ ਬਹੁਤ ਵੱਡੀ ਜਿਹੜੀ ਮਾਣ ਵਾਲੀ ਗੱਲ, ਇਹ ਵੀ ਇੱਕ ਵੱਖਰੀ ਹੋਊਗੀ। ਸੋ ਇਹ ਲੀਗ ਦੀ ਇੱਕ ਖਾਸੀਅਤ ਹੋਊਗੀ। ਔਰ ਜਿਹੜੀ ਖੁਸ਼ੀ ਦੀ ਗੱਲ ਹੈ, ਇਹ ਸਾਨੂੰ ਹਾਕੀ ਪੰਜਾਬ ਨੇ ਜਿਹੜੀ ਇਸ ਲੀਗ ਨੂੰ ਮਾਨਤਾ ਦੇ ਦਿੱਤੀ ਹੈ, ਕਿ ਜਿਹੜਾ ਬਹੁਤ ਮਾਣ ਵਾਲੀ ਗੱਲ ਹੈ। ਔਰ ਇੱਕ ਹੋਰ ਦੱਸ ਦਿਆਂ ਕਿ ਇਸੇ ਲੀਗ ਦੇ ਵਿੱਚੋਂ ਜਿਹੜਾ ਮੁੰਡਾ ਗੁਰਜੋਤ ਸਿੰਘ ਹੈ, ਜਿਹੜਾ ਚੈਂਪੀਅਨ ਟਰਾਫੀ ਜਿੱਤ ਕੇ ਆਇਆ, ਇੰਡੀਆ ਵੱਲੋਂ ਖੇਡਣ ਗਿਆ ਸੀ, ਉਹ ਇਸੇ ਲੀਗ ਦੀ ਦੇਣ ਆ। ਸੋ ਉਹ ਵੀ ਇੱਕ ਮੁਬਾਰਕਬਾਦ ਹੈ ਹਾਕੀ ਜਗਤ ਨੂੰ। ਮੈਂ ਸਭ ਨੂੰ ਫਿਰ ਅਪੀਲ ਕਰਦਾ, ਆਓ ਖੇਡਾਂ ਨਾਲ ਜੁੜੀਏ ਔਰ ਆਪਣੇ ਦੇਸ਼ ਨੂੰ, ਆਪਣੇ ਪਿੰਡ ਨੂੰ, ਆਪਣੇ ਸਮਾਜ ਨੂੰ, ਆਪਣੇ ਪਰਿਵਾਰ ਨੂੰ ਇੱਕ ਚੰਗੀ ਸੇਧ ਦੇ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।